ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਮੇਜਰ ਵੀਰ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਆ ਸਾਰੇ ਪਸ਼ੂ ਵਿਖਾਉਣੇ ਜਿੰਨੇ ਵੀ ਬੱਜੇ ਆ। ਵੱਛੀਆਂ ਦਾ ਜੋੜਾ ਵੀ ਆ, ਇੱਕ ਕੱਟਾ ਵੀ ਆ, ਦੋ ਮੱਝਾਂ ਆ, ਚਾਰ ਗਾਵਾਂ ਆ, ਵਿੱਚੋਂ ਕੋਈ ਸੂਈਆਂ ਵਾ, ਕੋਈ ਗੱਭਣਾਂ ਆ, ਕੋਈ ਤਿਆਰ ਆ, ਕੋਈ ਟਾਈਮ ਖੜਦੀ ਆ। ਵੀਡੀਓ ਪੂਰੀ ਵੇਖਿਓ ਜਰੂਰ। ਤੇ ਅੱਜ ਹਰ ਤਰ੍ਹਾਂ ਹਰ ਵੈਰਾਈਟੀ ਦਾ ਪਸ਼ੂ ਹੈਗਾ, ਵੱਡੇ ਛੋਟੇ ਭਾਅ ਸਾਰੇ ਹੈਗੇ ਆ, ਤੇ ਵੀਡੀਓ ਪੂਰੀ ਵੇਖਿਓ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਵੇਖ ਗਿਆ ਮਾਲ ਪਿਛਲਾ ਫਿਰ?
ਹਾਂਜੀ, ਮਾਲ ਵਿਕਿਆ ਫਿਲਹਾਲ। ਮਾਲ ਵੀਡੀਓ ਵਿਕੀ ਜਾਂਦਾ, ਡੇਲੀ ਵਿਕੀ ਜਾਂਦਾ ਮਾਲ।
ਠੀਕ। ਅੱਛਾ, ਠੀਕ, ਚਲੋ ਇਹ ਇਸ ਤਰ੍ਹਾਂ ਹੀ ਚੱਲਦਾ ਰਵੇ ਕੰਮ ਤੇ ਵਧੀਆ ਆ।
ਹਾਂਜੀ, ਨਾ ਪਿਆਰ ਮਿਲਦਾ ਵੀਰਾਂ ਦਾ। ਹਾਂਜੀ ਹਾਂਜੀ, ਵਧੀਆ ਵਧੀਆ।
ਇਹ ਆ ਵੀ ਸਹੀ ਕੰਮ ਕਰੋਗੇ ਤੇ ਆਪੇ ਪਿਆਰ ਮਿਲੀ ਜਾਣਾ ਵਾ, ਜਿੱਦਣ ਕੰਮ ਥੋੜਾ ਤੁਸੀਂ ਗਲਤ ਕਰਤਾ ਦਿਆ
ਸਹੀ ਸਹੀ ਵੀਰ ਜੀ, ਸਹੀ ਵੀਰ ਜੀ। ਨਾ ਗਲਤ ਕਰਦੇ ਨਹੀਂ ਆਪਾਂ, ਜਿੰਨਾ ਦੁੱਧ ਉਹਨਾਂ ਦੱਸਦੇ ਆ, ਜੋ ਕੋਈ ਥਾਂ ਦੇ ਘਾਟ ਹੋਊ ਤੁਹਾਨੂੰ ਦੱਸ ਦੇਣਾ ਘੱਟ
ਤੇ ਫਿਰ ਅਗਲੇ ਬੰਨੇ ਉਹ ਪਿਆਰ ਦੀ ਜਗ੍ਹਾ ਹੋਰ ਬਦਲ ਜਾਂਦਾ ਕੰਮ।
ਚੱਲ ਜਾਂਦਾ। ਹਾਂਜੀ ਹਾਂਜੀ
ਇਹ ਆ ਵੀ ਕੋਈ ਵੀ ਕੰਮ ਆ ਕਿ ਜ਼ਰੂਰੀ ਨਹੀਂ ਇਹੀ, ਕੋਈ ਵੀ ਕੰਮ ਸਹੀ ਕਰਾਂਗੇ ਤੇ ਫੇਰ ਹੀ ਕੰਮ ਚੱਲਦਾ ਵਾ, ਜੇ ਆਪਾਂ ਮਾੜੀ ਨੀਤ ਰੱਖ ਕੇ ਕਰਾਂਗੇ ਤੇ ਫੇਰ ਨਹੀਂ।
ਹਾਂਜੀ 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 ਹਾਂਜੀ। ਫੇਰ ਫੇਰ ਚੱਲਦਾ ਵੀਰ ਜੀ, ਫੇਰ ਨਹੀਂ, ਫੇਰ ਨਹੀਂ ਚੱਲਦਾ ਵੀਰ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਤੇ ਚਲੋ ਫਿਰ ਨਾਮ ਦੱਸ ਦਿਓ।
ਨਾ ਆਪਣਾ ਮੇਜਰ ਸਿੰਘ ਜੀ, ਪਿੰਡ ਵਡਾਲਾ ਬੰਗਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਆਪਣਾ ਇਕਿਆਸੀ ਛਿਆਲੀ ਬਵੰਜਾ ਸੰਤਾਲੀ ਚੌਂਤੀ।
ਇੱਥੇ ਵੈਰਾਈਟੀ ਬੜੀ ਕਰਤੀ ਜੇ।
ਵੈਰਾਈਟੀ ਮੈਂ ਕਹਿੰਦਾ ਹੀਰੇ ਕੱਢੇ ਆ, ਕਟਾ ਕੱਢਿਆ ਇੱਕ ਪੰਦਰਾਂ ਮਹੀਨੇ ਦਾ ਕਟਾ ਵਾ ਜੀ।
ਅੱਛਾ ਅੱਛਾ, ਕੱਟਾ ਆ, ਦੋ ਮੱਝਾਂ। ਅੱਛਾ, ਚਲੋ ਖੋਲੋ ਫਿਰ ਤੋਰ ਦੀ।
ਤੇ ਮਾਂ ਇਹਦਾ ਰਿਕਾਰਡ ਬਾਈ ਕਿਲੋ ਦਿੱਤਾ ਜੀ ਮਾਂ ਨੇ।
ਅੱਛਾ
ਆਪਣੇ ਲਾਗੋਂ ਕਟਾ ਲਿਆ, ਕੋਈ ਕਵੇ ਮਾਂ ਨੂੰ ਵੀ ਖਾ ਲਾਂਗੇ।
ਅੱਛਾ,
ਐਮ ਦਾ ਬੱਚਾ ਗੜੀ
ਲਾਗੋਂ ਹੀ ਕਹਿੰਦੇ ਕਿ ਕੱਟਾ ਲਿਆ ਵਾ ਤੇ ਇਹਦੀ ਮਾਂ ਵੀ ਵੇਖਣੀ ਹੋਊਗੀ ਕਿਸੇ ਨੇ, ਤੇ ਉਹ ਵੀ ਕਹਿੰਦੇ ਦਿਖਾ ਦਿਆਂਗੇ।
ਇਹਦਾ ਬੱਚਾ ਪਾਲਦਾ ਨਹੀਂ, ਪੰਦਰਾਂ ਮਹੀਨੇ ਨਿੱਕੇ ਨਿੱਕੇ ਰਹਿ ਜਾਂਦੇ ਆ।
ਠੀਕ ਆ, ਲੈ ਜਾਓ ਇੱਕ ਵਾਰੀ ਉੱਥੇ ਬਾਹਰ ਜਾ ਕੇ ਚੰਗੀ ਤਰ੍ਹਾਂ ਦਿਖਾ ਦਿੰਦੇ।
ਖੀਰਾ ਬੱਚਾ ਜੀ।
ਆਹ ਦੇਖ ਸਕਦੇ ਚਿਹਰਾ ਇਹਦਾ ਇੱਕ ਵਾਰੀ। ਇਹ ਆ ਵੀ ਜੇ ਕਿਸੇ ਨੇ ਸ਼ੌਂਕ ਨਾਲ ਤਿਆਰ ਕਰਨਾ ਆ ਤੇ ਸੋਹਣਾ ਕੱਟਾ ਤਿਆਰ ਹੋਊਗਾ।
ਮਾਲੀ ਮੇਰੇ ਸਿਰ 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 ਕੱਟ ਮਾਲੀ ਜਾਊਗਾ, ਜਿੰਨੀ ਉਮਰ ਹੈ ਮਾਲੀ ਦੀ।
ਠੀਕ ਆ, ਅਜੇ ਜਵਾਨ ਹੋਊਗਾ ਪੂਰਾ ਹਨਾ।
ਹਾਂਜੀ, ਅਜੇ ਖੀਰਾ ਜੇ
ਵਿਖਾ ਦਿਓ ਦੰਦ ਇਹਦੇ।
ਲੋ,
ਚਲੋ ਰਹਿਣ ਤੋਂ, ਡਰਦਾ ਆ, ਕੋਈ ਨਹੀਂ, ਰਹਿਣ ਦੋ, ਲੈ ਜਾਓ।
ਇਹ ਨਹੀਂ ਕਹਿਣੇ ਖੀਰਾ ਹੋਊਗਾ, ਨਹੀਂ ਗੱਲ ਕੋਈ, ਜਿਹੜੀ ਚੀਜ਼ ਆ ਉਹ ਹੋਊਗਾ।
ਠੀਕ ਆ, ਕੋਈ ਆਣ ਕੇ ਦੰਦ ਵੇਖ ਕੇ ਲੈ ਜੇ ਹਨਾ।
ਹਾਂਜੀ, ਦੰਦ ਵੇਖ ਕੇ ਲੈ ਜਾਓ, ਚੱਕਰ
ਚਲੋ ਲੈ ਜਾਓ ਕੁਛ। ਬਾਕੀ ਕੋਈ ਵੀ ਜਿਹੜਾ ਕਿਸੇ ਦੇ ਪਸੰਦ ਆਊਗਾ ਉਹ ਆਪਣੇ ਦੰਦ ਵੇਖ ਕੇ ਲੈ ਜੇ। ਇਹ ਆ ਵੀ ਕੱਦ ਕਾਠ ਚੰਗਾ ਵਾ, ਮੱਝਾਂ ਜਿੱਡਾ ਹੋ ਗਿਆ ਉਸ ਤਰ੍ਹਾਂ ਹੋਣੀ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀ ਜੇ ਹਰ ਵੀ ਜੇ ਮੁੱਲ ਕਰੀਏ ਜਿੰਨਾ ਦਾ ਤਿਆਰ ਹੋਇਆ ਨਾ, ਜਿਹੜੇ ਘਰ ਲੈ ਕਹਿੰਦੇ ਤਾਂ ਮੁੱਲ ਵੱਟਿਆ ਨਹੀਂ ਜਾਂਦਾ ਇਹਦਾ, ਜਿੰਨਾ ਤੇ ਖਰਚਾ ਆ ਗਿਆ।
ਹਾਂਜੀ ਹਾਂਜੀ, ਠੀਕ ਆ।
ਮੁੱਲ ਇਹਦਾ ਕਰਦੇ ਆ ਪੈਂਤੀ ਹਜ਼ਾਰ ਰੁਪਈਆ, ਤੀਹ ਹਜ਼ਾਰ ਦਾ ਨਾ ਕੱਟਾ ਦਵਾਂਗੇ।
ਅੱਛਾ ਅੱਛਾ, ਤੀਹ ਹਜ਼ਾਰ ਦਾ।
ਤਿਆਰ ਘਰ ਵੀ ਕਰੀਏ ਇਹਨੂੰ ਤੀਹ ਹਜ਼ਾਰ ਮਾਲ ਵਾਲੀ ਤਿਆਰ ਨਹੀਂ ਹੋਊਗਾ ਇਦਾਂ ਦਾ।
ਹਾਂ, ਨਹੀਂ ਉਹ ਤਾਂ ਗੱਲ ਤੁਹਾਡੀ ਸਹੀ ਆ, ਸਾਂਭਿਆ ਵਾ, ਪਾਲਿਆ ਵਾ ਕੱਟਾ ਰੀਝ ਨਾ।
ਹਾਂਜੀ, ਪਾਲਿਆ ਸੇਵਾ ਕੀਤੀ ਗਈ ਨੇ ਪੂਰੀ ਫੁੱਲ।
ਠੀਕ ਹੈ।
ਹਾਂਜੀ, ਮੱਝ ਗੱਭਣ ਦੂਜਾ ਸੂਆ ਜੇ, ਪੀਲੇ ਸੂਏ ਮਾਲਾਂ ਝੋਟੀ ਆਈ ਹੈ ਜੀ।
ਤੇ ਆ ਮੱਝ ਗੱਭਣ ਜੇ? ਅੱਛਾ, ਤੋਰ ਦੋ ਇਹਨੂੰ।
ਹਾਂਜੀ,
ਆਹ ਹਵਾਨਾ ਇਹਦਾ ਦੇਖ ਸਕਦੇ ਕਰੀ ਲੱਗ, ਅਜੇ ਦਸ ਪੰਦਰਾਂ ਦਿਨ ਕਹਿੰਦੇ ਵੀ ਖੜਦੀ ਆ ਇਹ।
ਤੇ ਜੇ ਪੰਦਰਾਂ ਦਿਨ ਮੈਂ ਕੱਚੀ ਆ ਜੀ, ਪੰਦਰਾਂ ਦਿਨ ਦਿਨ ਪੂਰੇ ਆ ਮਹੀਂ ਦੇ। ਲੋ
ਤੇ ਬਾਕੀ ਥਣ ਬੜਾ ਚੰਗਾ ਲੱਗਾ। ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵਿੱਚ ਘਰ ਵਾਲੇ ਕਹਿੰਦੇ ਪਹਿਲਾਂ ਨੇ ਬਾਰਾਂ ਕਿਲੋ ਤੇਰਾ ਭਰਿਆ ਵਾ, ਪੰਦਰਾਂ ਕਿਲੋ ਦੀ ਮੈਂ ਰੱਖਦੀ ਹੁਣ।
ਅੱਛਾ, ਪੰਦਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਕਹਿੰਦੇ ਕਿ ਯਾਰ ਕੀ ਕੱਢੂਗੀ।
ਚੰਗਾ ਲੱਗਦਾ ਕਰੋ ਥੱਲੇ, ਇਹ ਕੱਚੀ ਬਈ ਪੰਦਰਾਂ ਦਿਨ ਕੱਚੀ ਹੈ।
ਆ ਚਿਹਰਾ ਵੀ ਇਹਦਾ ਦੇਖ ਸਕਦੇ ਜੇ ਇੱਕ। ਠੀਕ ਹੈ ਜੀ, ਹੌਲੀ ਹੌਲੀ ਲੈ ਜਾਵੇ ਜੀ। ਬਾਕੀ ਹੋ ਸਕਦਾ ਪਹਿਲਾਂ ਵੀ ਸੂਪੇ, ਜਿਹੜੇ ਹਿਸਾਬ ਨਾਲ ਥੱਲਿਓਂ ਤਿਆਰੀ ਕਰਨ ਦੀ ਆ ਥੱਲਿਓਂ।
ਭਾਈ ਕਿ ਜਿਹਨਾਂ ਭਾਈ ਤਰੀਕ ਲਿਖੀ ਆ ਉਹਨਾਂ ਨੇ,
ਅੱਛਾ, ਤਰੀਕ ਕਹਿੰਦੇ ਲਿਖੀ, ਜੇ ਤਰੀਕ ਲਿਖੀ ਦੇ ਹਿਸਾਬ ਨਾਲ ਦੱਸਣ ਦੇ ਆ, ਅਜੇ ਤਿਆਰ ਹੋਣੀ ਹੈ।
ਚੱਡਾ ਚੰਗਾ ਬਣਾਉਂਦੀ ਹੈ। ਮੈਂ ਹਲੇ
ਬਾਕੀ ਥਣ ਕਾਫੀ ਚੰਗਾ ਲੱਗਾ, ਦੇਖ ਸਕਦੇ ਅਗਲੇ ਪਿਛਲੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਜੇ ਭਰਨੀ ਆ ਚੰਗੀ। ਤੇ ਪਿੱਠ ਪੁੜੇ ਤੋਂ ਵੀ ਚੰਗੀ ਚੜਾਈ ਜੇ ਆ। ਤੇ ਇਹਦਾ ਮੁੱਲ?
ਮੁੱਲ ਦਾ ਵੀ ਫੋਨ ਤੇ ਕਰਾਂਗੇ ਮੈਂ ਫੋਨ ਜਾਇਜ਼ ਹੀ ਹੋਊਗਾ ਪਰ ਕਰਾਂਗੇ ਫੋਨ ਤੇ।
ਅੱਛਾ, ਇਹਦਾ ਫੋਨ ਤੇ ਆ। ਠੀਕ ਆ। ਇਹ ਆ ਵੀ ਅੱਜ ਦਾ ਮੁੱਲ ਅੱਜ ਦੇ ਹਿਸਾਬ ਨਾਲ, ਜੇ ਸੂਪੀ ਤੇ ਫਿਰ ਮੁੱਲ ਹੋਰ ਹਿਸਾਬ।
ਹਾਂਜੀ ਹਾਂ, ਮੁੱਲ ਹੋਰ।
ਤੇ ਆ ਮੱਝ ਬੱਚੇ ਤੋਂ ਬਿਨਾਂ ਹੀ ਜੇ?
ਇਹ ਮੈਂ ਤਾਜੀ ਸੂਈ ਆ ਵੀਰ ਜੀ, ਪੰਦਰਾਂ ਬਾਰਾਂ ਪੰਦਰਾਂ ਦਿਨ ਵਿੱਚ ਸੂਈ ਹੁਣ ਹੋ ਗਏ ਆ।
ਅੱਛਾ ਅੱਛਾ
ਪੰਦਰਾਂ ਦਿਨ ਮੈਂ ਬਸ ਸੂਈ ਹੈ, ਮੈਂ ਫਰੀ ਦੇਵਾਂਗਾ। ਕਹਿਣ ਦੀ ਗੱਲ ਤੋਕੜ ਨਹੀਂ ਮੈਂ ਹੋਈ।
ਅੱਛਾ, ਤੇ ਬੱਚਾ ਨਹੀਂ ਹੈਗਾ।
ਮੇਰੀ ਪਿਛਲੀ ਵੀਡੀਓ ਗੱਲ ਹੈ, ਪਿਛਲੀ ਵੀਡੀਓ ਮੈਂ ਪਈ ਆ ਜੀ।
ਅੱਛਾ, ਉਦੋਂ ਬੱਚਾ ਹੈਗਾ ਸੀ ਇਹਦਾ।
ਬੱਚਾ ਹੈਗਾ, ਬੱਚਾ ਠੰਡ ਖਾ ਗਿਆ ਸੀ ਤੇ ਮੈਂ ਭੇਜੀ ਨਹੀਂ, ਮੈਂ ਵੀਰ ਮੰਗਦੇ ਸੀ।
ਠੀਕ ਆ। ਪਿਛਲੀ ਵੀਡੀਓ 'ਚ ਕਹਿੰਦੇ ਕਿ ਮੱਝ ਪਾਈ ਸੀ।
ਠੰਡੀ ਬੜੀ ਆ, ਮਿਲ ਮੁੱਲ ਕੋਈ ਚੱਕਰ ਨਹੀਂ।
ਠੀਕ ਆ।
ਹਾਂਜੀ,
ਇਹ ਆ ਵੀ ਉਦੋਂ ਇਹਦਾ ਬੱਚਾ ਕੋਈ ਵੇਖ ਸਕਦਾ ਵਾ ਪਿਛਲੀ ਵੀਡੀਓ 'ਚ, ਪਿਛਲੀ ਵੀਡੀਓ 'ਚ ਕੱਟੀ ਹੈਗੀ ਸੀ ਇਹਦੇ ਮਗਰ।
ਕੱਟੀ ਮਗਰ ਹੀ ਇਹਦੇ ਭਾਈ, ਕੱਟੀ ਠੰਡ ਲੱਗ ਗਈ ਥੋੜੀ ਜਿਹੀ।
ਇਹ ਉਹੀ ਮੱਝ ਆ ਜਿਹੜੀ ਉਦੋਂ ਬੂਰੀ ਮੱਝ ਦੇ ਨਾਲ ਵੱਜੀ ਸੀ?
ਹਾਂਜੀ, ਪੂਰੀ ਮੱਝ ਨਾਲ ਪਾਈ ਸੀ ਮੈਂ ਜਿਹੜੀ।
ਠੀਕ ਹੈ
ਹਾਂਜੀ, ਛੇ ਕਿਲੋ ਵਿੱਚ ਦੁੱਧ ਆ।
ਠੀਕ ਆ।
ਹਾਂਜੀ, ਠੰਡੀ ਸੀ ਨੂੰ ਬੋਲਿਆ, ਕੋਈ ਚੱਕਰ ਨਹੀਂ, ਕੋਈ ਲੱਤ ਨਹੀਂ ਮਾਰਦੀ, ਕੋਈ ਪਹਾੜੇ ਤੇ ਮਿਲਦੀ ਹੈ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਜਾਇਜ਼ ਦੇ ਦੇਣੀ ਦੇਣੀ ਹੈ ਨਾ, ਮੁੱਲ ਭਾਈ ਚਾਲੀ ਤੇ ਪੈਂਤੀ ਹਜ਼ਾਰ ਦੀ ਮੈਂ ਦੇ ਦਾਂਗੇ।
ਪੈਂਤੀ ਹਜ਼ਾਰ ਦੀ।
ਹਾਂ, ਨਹੀਂ ਪੈਂਤੀ ਹਜ਼ਾਰ ਦੀ ਦੇ ਦਾਂਗੇ। ਬਾਕੀ ਛੋਟ ਆਪਾਂ ਕਰਾਂਗੇ।
ਚਲੋ ਛੋਟ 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 ਮੌਕੇ ਤੇ ਹੋ ਜਾਊਗੀ। ਬਾਕੀ ਇਹ ਆ ਵੀ ਇਹ ਆ ਵੀ ਪਿਛਲੀ ਵੀਡੀਓ 'ਚ ਬੱਚਾ ਹੈਗਾ ਸੀ ਇਹਦਾ, ਕੋਈ ਪਿਛਲੀ ਵੀਡੀਓ ਕੱਢ ਕੇ ਵੇਖ ਸਕਦਾ ਵਾ, ਉਦੋਂ ਕੱਟੀ ਹੈਗੀ ਸੀ ਇਹਦੀ, ਉਦੋਂ ਵੀ ਇੰਨਾ ਕਿ ਦੁੱਧ ਸੀ ਇਹਦੇ ਕੋਲ।
ਚਵਾਈ ਇੱਕ ਨੰਬਰ ਹੈ। ਹਾਂਜੀ,
ਤੇ ਹੁਣ ਆ ਗਾਂ ਗੱਭਣ ਜੇ
ਇਹ ਗਾਂ ਗੱਭਣ ਜੀ ਦਸ ਦਿਨ ਖੜਦੀ ਜੀ।
ਲਾਏ ਪਈ ਆ।
ਹਾਂਜੀ, ਤੇਰਾਂ ਦਿਨ ਦਿਨ ਪੂਰੇ ਜਿਹਦੇ,
ਥਣ ਦੇਖ ਸਕਦੇ ਇਹਦੇ ਲਾਗੇ ਤੋਂ।
ਤੇਰਾਂ ਦਿਨ ਦਿਨ ਪੂਰੇ ਆ ਇਹਦੇ।
ਅੱਛਾ, ਲੋਹੜੀ ਵਾਲੇ ਦਿਨ ਕਹਿੰਦੇ ਕਿ ਇਹਦੇ ਦਿਨ ਪੂਰੇ, ਕੋਈ ਅਜੇ ਮਤਲਬ ਪੰਦਰਾਂ ਸੋਲਾਂ ਦਿਨ ਲੈ ਜਾਊਗੀ।
ਹਾਂਜੀ, ਲੋਹੜੀ ਦਿਨ ਪੂਰੇ ਆ ਦਿਨ ਇਹਦੇ। ਹਾਂਜੀ ਹਾਂਜੀ,
ਆਹ ਦੇਖ ਸਕਦੇ, ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਦੁੱਧ ਵੀ ਜੀ ਆਪਣੀ ਸੇਵਾ ਨੂੰ ਦਸ ਬਾਰਾਂ ਵੀ ਦੇ ਸਕਦੀ ਹੈ, ਦਸ ਕਿਲੋ ਮਾਨ ਦੇਈ ਜਾਊਗੀ।
ਅੱਛਾ, ਦੇ ਦਾ ਮੁੱਲ?
ਮੁੱਲ ਲੈਣ ਦੇਣ ਵਾਲਾ ਜਿਹੜਾ ਪਰ ਅਠਾਈ ਕੀਤੀ, ਪੰਜੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਜੀ ਹਜ਼ਾਰ ਦੀ।
ਹਾਂ ਨਹੀਂ ਕਰਾਂਗੇ ਪੰਜੀ ਹਜ਼ਾਰ ਦੀ, ਬਸ ਛੋਟ ਪਾ ਕਰਾਂਗੇ ਆਈ ਵੀ ਦਾ ਕੋਈ ਆਏ।
ਠੀਕ ਆ,
ਹਾਂਜੀ, ਉਹਦਾ ਮੁੱਲ ਜਾਇਜ਼ ਵੀ ਪੰਜ ਚਾਰ ਸੌ ਛੋਟ ਕਰਾਂਗੇ ਵੀ।
ਠੀਕ ਆ। ਅੱਜ ਕਹਿੰਦੇ ਕਿ ਮੁੱਲ ਪੱਕੇ ਜੇ ਕੀਤੇ ਆ।
ਮੁੱਲ ਲੈਣ ਦੇਣ ਵਾਲਾ ਮੁੱਲ ਕੀਤਾ ਜਾਵੇ।
ਇਹ ਆ ਵੀ ਫਿਰ ਚਲੋ ਮੌਕੇ ਤੇ ਫਿਰ ਤੁਹਾਡਾ ਵੀ ਟਾਈਮ ਬਚ ਜੇ ਤੇ ਅਗਲੇ ਦਾ ਵੀ ਬਚ ਜੇ, ਹਨਾ।
ਹਾਂ ਤੇ ਆਪ ਅੱਜ ਦਸ ਦਾ ਬਾਜੂ ਗੱਲ ਫੋਨ ਕਰਨ ਵਾਲੇ ਦਾ ਵੀ।
ਤੇ ਆਹ ਗਾਂ ਗੱਭਣ ਏ, ਇਹ ਵੀ ਗੱਭਣ ਆ ਨਾ?
ਇਹ ਵੱਛੀ ਪਹਿਲਣ ਜੀ, ਇਹਨੇ ਖਾਣੇ ਵੀਹ ਦਿਨ ਵੱਛੀ ਨੇ,
ਅੱਛਾ, ਤੋਰੋ ਫਿਰ ਇਹਨਾਂ ਨੂੰ।
ਪਹਿਲਾ ਸੂਆ ਜੀ।
ਆਹ ਥਣ ਦੇਖ ਸਕਦੇ ਤੇ ਵੀ ਲੱਗ ਤੇ ਦੂਰ ਦੂਰ ਆ ਥਾਣੇ ਦੇ ਵੀ।
ਥਣ ਚੰਗਾ ਆਰਡਰ ਤਿਆਰ ਕਰੂਗੀ ਵੱਛੀ ਇਹ ਵੀ।
ਬਾਕੀ ਜਿਹੜੇ ਗੱਭਣ ਦੇ ਦਿਨ ਹੁੰਦੇ ਆ, ਉਹ ਪੰਜ ਸੱਤ ਦਿਨ ਉੱਪਰ ਥੱਲੇ ਵੀ ਹੋ ਸਕਦੇ ਆ, ਕਿਉਂਕਿ ਅੰਦਾਜ਼ਾ ਹੀ ਹੁੰਦਾ ਵਾ ਇਹ।
ਹੋ ਸਕਦੀ ਹੈ ਜੇ ਮੁੱਲ ਹੀ ਆਂਦੀ ਆ।
ਕਈ ਵਾਰੀ ਸਫ਼ਰ ਨਾਲ ਪਹਿਲਾਂ ਵੀ ਸੂ ਪੈਂਦੀਆਂ ਵਾ, ਕਈ ਵਾਰੀ ਦਿਨ ਉੱਤੇ ਵੀ ਲੈ ਸਕਦੀਆਂ ਵਾ। ਕੋਈ ਵੀ ਰੋਸਾ ਨਹੀਂ ਵੇਖੇ। ਇੱਕ ਵਾਰੀ ਇੱਧਰ ਨੂੰ ਤੋਰ ਦਿਓ ਥੋੜ੍ਹੀ ਜਿਹੀ ਵੀਰ ਜੀ। ਆ ਜਾਓ, ਲੈ ਆਓ। ਅਜੇ ਤੁਹਾਨੂੰ ਵੱਛੀਆਂ ਦਾ ਜੋੜਾ ਵੀ ਇੱਕ ਵਿਖਾਵਾਂਗੇ ਤੇ ਇੱਕ ਬੱਕਰੀ ਵੀ ਕਹਿੰਦੇ ਐਂਡ ਤੇ ਵਿਖਾਉਣੀ ਆ। ਅੱਜ ਵੈਰਾਈਟੀ ਕਹਿੰਦੇ ਛੱਡਣੀ ਨਹੀਂ ਕੋਈ। ਬਾਕੀ ਇਹ ਵੀ ਚਲੋ ਚੰਗੀ ਭਰ ਜੂਗੀ ਅਜੇ।
ਚੰਗਾ ਚੱਡਾ ਬਣਾਊਗੀ, ਜਿੰਨੀ ਉਤਰ ਥੱਲੇ ਬਣੂਗੀ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ
ਦੁੱਧ ਪਹਿਲਾਂ ਬਾਰਾਂ ਕਿਲੋ ਦੁੱਧ ਭਰ ਦੂਗੀ, ਦਸ ਬਾਰਾਂ ਕਿਲੋ ਰਮਾਨ ਨਾਲ।
ਤੇ ਇਹਦਾ ਮੁੱਲ?
ਬਾਕੀ ਆਪਣੀ ਸੇਵਾ ਵਾ। ਮੁੱਲ ਲੈਣ ਵਾਲੇ ਪੰਜੀ ਕਰੀਏ ਭਾਵੇਂ ਛੱਬੀ ਕਰੀਏ, ਵੀਹ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ।
ਅੱਛਾ ਅੱਛਾ, ਵੀਹ ਹਜ਼ਾਰ ਦੀ।
ਟੋਕਰਾ ਭਾਈ ਆਵੇ, ਪਰ ਜੇ ਕੋਈ ਵੀ ਕੱਚੀ ਦਾ ਵੀਹ ਹਜ਼ਾਰ ਆ, ਤਿਆਰ ਹੋਈ ਤਾਂ ਮੁੱਲ ਹੋਰ ਹੋਊਗਾ।
ਠੀਕ ਆ। ਅੱਛਾ, ਠੀਕ ਆ ਜੀ।
ਹਾਂਜੀ
ਤੇ ਹੁਣ ਆਹ ਗਾਂ ਬੱਚੇ ਤੋਂ ਵੀ ਨਹੀਂ ਜੇ, ਇਹ ਜੋੜਾ ਹੀ ਤੋਕੜਾਂ ਦਾ ਜੀ?
ਹਾਂਜੀ ਤੋਕੜ ਜੀ, ਦੋਰੇ ਤੋਕੜਾਂ ਦਾ ਜੀ।
ਤੋਰਦਾ ਫਿਰ ਇਹਨੂੰ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਪੰਜ ਕਿਲੋ ਜੀ।
ਇਹਦੇ ਕੋਲ ਕਹਿੰਦੇ ਪੰਜ ਕਿੱਲੋ ਦੁੱਧ।
ਧਾਰਾਂ ਖਾਈ ਪੰਜ ਸੱਤ ਘੱਟ ਜੇ ਵੀ ਜੀ, ਬਹਿਣੀ ਵਾਲੀ ਗੱਲ ਜੀ।
ਕਿਹੜੇ ਥਾਂ 'ਚ? ਡਾਨੀ ਵਾਲੇ ਗਾੜੇ ਦੇ ਥਾਂ 'ਚ।
ਬਹੁਤੀਆਂ ਨਹੀਂ, ਪੰਜ ਸੱਤ ਘੱਟ ਹੋਣਗੀਆਂ।
ਧਾਰਾਂ ਘੱਟ ਆ।
ਹਾਂਜੀ,
ਬਾਕੀ ਰਾਜੀ ਰੂਜੀ ਪੂਰੀ ਆ, ਪੂਰੀ ਸਾਂਭੀ ਆ। ਲੈ ਜਾਓ ਉੱਧਰ, ਇੱਕ ਵਾਰੀ ਤੋਰ ਦਿਓ, ਇੱਧਰ ਨੂੰ ਤੋਰ ਦਿਓ ਥੋੜ੍ਹੀ। ਇਹ ਆ ਵੀ ਰੰਗ ਰੂਪ ਦੀ ਚੰਗੀ ਆ। ਅੱਜ ਲੈ ਆਓ ਜੀ। ਆਹ ਥਣ ਵੀ ਤੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਮੁੱਲ ਲੈਣ ਵਾਲੇ ਅੱਠ ਹਜ਼ਾਰ ਦੇ ਦਾਂਗੇ, ਸੱਤ ਹਜ਼ਾਰ ਦੀ ਵੀ ਜੀ ਦੇ ਦਾਂਗੇ।
ਅੱਠ ਹਜ਼ਾਰ ਦੀ, ਸੱਤ ਦੀ।
ਹਾਂ, ਲੈਣ ਦੇਣਾ ਜਿਹੜਾ ਮੁੱਲ ਆ, ਸੌਦਾ ਕੋਈ ਸੱਤ ਹਜ਼ਾਰ।
ਤੇ ਠੀਕ ਆ, ਠੀਕ ਆ।
ਹਾਂਜੀ
ਤੇ ਆਹ ਗਾਂ ਤੇ ਪੂਰੀ ਜਵਾਨ ਜੇ।
ਹਾਂਜੀ, ਵਾਹ ਤਿੰਨ ਕਿਲੋ ਦੁੱਧ ਹੈ ਇਸ ਟਾਈਮ। ਮੱਛੀ ਆਪਣੇ ਕੱਲ ਆਈ ਜਿਹੜੀ ਅਣ ਦਿਨ ਲਾ ਦੁੱਧ ਪੰਜ ਕਿਲੋ, ਇਸ ਟਾਈਮ ਤਿੰਨ ਕਿਲੋ।
ਅੱਛਾ, ਤਿੰਨ। ਠੀਕ ਹੈ, ਤੋਰ ਦੋ।
ਆਣੇ ਪੱਠਾ ਪੱਠਾ ਚੁੱਕਿਆ।
ਬਾਕੀ ਚਲੋ ਇਹ ਆ ਵੀ ਇਹ ਕੋਈ ਨਾ ਵੱਛੀ ਸਮਝ ਕੇ ਖੜੇ ਵੀ ਗਾਂ ਤਿਆਰ ਕਰਨ ਵਾਸਤੇ,
ਹਾਂਜੀ, ਪਰ ਵੱਛੀ ਕੋ ਤਿਆਰ ਕਰ ਲੈਣੇ ਨੋੜੀ ਹੈ।
ਪਰ ਇਹ ਗਾਂ ਤਿਆਰ ਹੋ ਗਈ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ। ਸਾਰੇ ਡੰਗਰਾਂ ਨੂੰ ਉੱਚੀ ਆ ਜਿਹੜੀ, ਮੱਝਾਂ ਨੂੰ ਵੀ ਉੱਚੀ ਆ ਇਹ।
ਬਾਕੀ ਖੜੇ ਥੋੜਾ ਸਾਂਭ ਲਾ।
ਉਹਦਾ ਸਾਹਮਣਾ ਜੀ ਨਜ਼ਾਰੇ ਲਊਗਾ ਜੀ।
ਉਤਰਾ ਹੈਗਾ ਜੀ ਪੱਕਾ ਦੁੱਧ ਦਿੰਦਾ?
ਭਾਈ ਜਿੰਨਾ ਦੁੱਧ ਹੈਗਾ ਛੇ ਕਿਲੋ ਸੱਤ ਕਿਲੋ ਗਿਆ ਤਾਂ ਤਿੰਨ ਕਿਲੋ ਦੇ ਤਿੰਨ ਕਿਲੋ ਦੱਸਾਂ ਵੀਰ ਜੀ।
ਅੱਛਾ ਜੀ।
ਹਾਂਜੀ,
ਥਾਣੇ ਦੇ ਵੀ ਚਲੋ ਦਿਖਾ ਦਈਏ।
ਦਿਖਾ ਦਿਖਾ
ਬਾਕੀ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ।
ਦੋ ਚੰਗਾ ਕੱਢਿਆ ਹੋਣਾ ਵੀਰ ਜੀ, ਐਵੇਂ ਆਖੀ
ਤੇ ਇਹਦਾ ਮੁੱਲ ਫਿਰ?
ਸੱਤ ਹਜ਼ਾਰ ਦੇ ਦਾਂਗੇ।
ਅੱਛਾ, ਇਹ ਵੀ ਸੱਤ ਹਜ਼ਾਰ ਦੀ।
ਜੋੜਾ ਬਾਰਾਂ ਹਜ਼ਾਰ ਦਾ, ਕੋਈ ਜੋੜਾ ਕੋਈ ਬਾਰਾਂ ਹਜ਼ਾਰ ਦੇ ਦਾਂਗੇ।
ਅੱਛਾ, ਜੋੜਾ ਹੀ ਬਾਰਾਂ ਹਜ਼ਾਰ ਦਾ, ਛੇ ਛੇ ਹਜ਼ਾਰ।
ਦਸ ਹਜ਼ਾਰ ਦਾ ਜੋੜਾ ਦੇ ਦਾਂਗੇ, ਕੋਈ ਵੀ ਖੜੂਗਾ ਦਸ ਹਜ਼ਾਰ ਦਾ ਜੋੜਾ ਦਵਾਂਗੇ। ਹਾਂ,
ਅੱਛਾ, ਦਸ ਹਜ਼ਾਰ ਦਾ ਜੋੜਾ ਗਾਵਾਂ ਦਾ ਹੀ।
ਗਾਵਾਂ ਦਾ ਜੇ ਕੋਈ ਖੜੂਗਾ ਦਸ ਹਜ਼ਾਰ ਦਾ ਜੋੜਾ, ਉਹਦਾ ਸੱਤ ਹਜ਼ਾਰ ਦੀ, ਜੋੜਾ ਖੜੂ ਦਸ ਹਜ਼ਾਰ ਦਾ।
ਠੀਕ ਆ। ਦਸ ਹਜ਼ਾਰ ਦਾ ਜੋੜਾ ਹੀ।
ਹਾਂਜੀ, ਆ ਵੱਛੀਆਂ ਦੋ, ਦੋਵੇਂ ਖੀਰੀਆਂ ਜੀ, ਦੋਵੇਂ ਖੀਰੀਆਂ, ਦੋਵੇਂ ਖੀਰੀਆਂ
ਠੀਕ ਆ। ਤੇ ਵੱਛੀਆਂ ਹੁਣ ਵਿਖਾ ਦਈਏ ਤੁਹਾਨੂੰ। ਦੋਵੇਂ ਖੀਰੀਆਂ? ਚਲੋ ਰਹਿਣ ਤੋਂ, ਬੱਜੀਆਂ ਕੋਈ ਨਹੀਂ,
ਵਧੀਆ ਰਹਿੰਦੀ ਹੈ। ਵੇਲੋ ਵੱਛੀਆਂ ਦੋਵੇਂ ਇੱਕੋ ਜਿਹੀਆਂ ਦੋਵੇਂ।
ਇੱਕੋ ਜਿਹੀਆਂ ਹੀ ਆ ਦੋਵੇਂ ਹਨਾ। ਤੇ ਇਹਨਾਂ ਦਾ ਪਤਾ ਇਹਨਾਂ ਦੇ ਕੀ ਮਾਂ ਦਾ ਕੀ ਦੁੱਧ ਜੀ?
ਇਹ ਮਾਂ ਇਹਦੀ ਮਾਂ ਕੁਛ ਵੀਹ ਕਿਲੋ ਦੁੱਧ ਸੀ, ਉਹਦੀ ਮਾਂ ਕੋ ਪੰਦਰਾਂ ਕਿਲੋ ਸੀ।
ਅੱਛਾ, ਠੀਕ ਆ।
ਹਾਂਜੀ, ਜੋੜਾ ਇਕੱਲੀ ਇਕੱਲੀ ਜਿਹੜੀ ਇੱਕ ਨੇ ਖਾਣੀ ਹੋਊਗੀ ਤਿੰਨ ਤਿੰਨ ਹਜ਼ਾਰ ਦੀ ਦੇਵਾਂਗੇ ਤੇ ਜੋੜਾ ਖੜੂ ਪੰਜ ਹਜ਼ਾਰ ਦਾ ਦੇ ਦਾਂਗੇ।
ਤੇ ਇਹਨਾਂ ਇਹਦਾ ਜੋੜੇ ਦਾ ਕੀ ਮੁੱਲ ਜੇ? ਹਾਂਜੀ। ਅੱਛਾ। ਅੱਛਾ।
ਬਾਕੀ ਮੌਕੇ ਤੇ ਆਏ ਮਾਨਦਾਨ ਕਰ ਦਾਂਗੇ ਵੀਰ ਜੀ, ਫੋਨ ਲਾਵੇ ਵੀਰ ਕੋਈ।
ਅੱਛਾ, ਪੰਜ ਹਜ਼ਾਰ ਦਾ ਜੋੜਾ, ਦਸ ਹਜ਼ਾਰ ਦਾ ਜੋੜਾ, ਇਦਾਂ ਹੀ ਚੱਲਣ ਦਿਆ ਕੰਮ ਅੱਜ।
ਹੋਰ ਏਦਾਂ ਹੀ ਬੱਕਰੀ ਹੈ, ਪਾਠੀ ਆਪਣੇ ਕੋਲ।
ਬੱਕਰੀ ਵੀ ਰਹਿ ਗਈ ਜੇ ਇੱਕ। ਅੱਜ ਛੱਡਣਾ ਨਹੀਂ ਕੁਛ ਕੇ।
ਹਾਂਜੀ ਹਾਂਜੀ,
ਆਪਣੇ ਵੀਰ ਜੀ ਹੋਣੀ ਕਹਿੰਦੇ ਵੀ ਅੱਜ ਜਿਹੜੇ ਕਿਸੇ ਕਿਸੇ ਨੂੰ ਕਿਸ ਤਰ੍ਹਾਂ ਦੀ ਵੀ ਚੀਜ਼ ਚਾਹੀਦੀ ਹੈ।
ਜਿਹੜੀ ਚੀਜ਼ ਪੱਠ ਦਾ ਮੁੱਲ ਅੱਠ ਕਰਦੇ ਆ, ਛੇ ਹਜ਼ਾਰ ਦੀ ਪੱਠ ਦੇ ਦਾਂਗੇ।
ਅੱਛਾ। ਅੱਛਾ, ਛੇ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਚਾਰ ਲੈ ਦਿੰਦੀ ਹੈ ਜੀ ਮਾਂ ਜਿਹੜੀ ਹੈ ਆਪਣੇ ਲਾਗੇ ਆ, ਉਹਨਾਂ ਕਹੇ ਛੱਡਣ ਇਹਦੀ ਮਾਂ ਥੱਲੇ ਹੁੰਦਾ ਹੈ।
ਅੱਛਾ। ਅੱਛਾ। ਅੱਛਾ।
ਚਾਰ ਕਿਲੋ ਬੱਕਰੀ ਦੀ ਇਹਦੀ ਮਾਂ ਥੱਲੇ ਆ। ਬੱਕਰੀ ਵਿਖਾ ਦਾਂਗੇ, ਆਪਣੇ ਗੁਆਂਢ ਦੀ ਬੱਕਰੀ ਹੈ ਜਿਹਦੀ ਬੱਚੀ ਹੈ।
ਅੱਛਾ। ਅੱਛਾ, ਇਹਦੀ ਮਾਂ ਕੋਲ ਚਾਰ ਕਿਲੋ ਦੁੱਧ ਆ। ਤੇ ਅੱਛਾ।
ਹੁਣ ਇਸ ਟਾਈਮ ਗੱਭਣ ਆ ਮਾਂ ਦੀ, ਇਸ ਟਾਈਮ ਡੇਢ ਕਿਲੋ ਦੁੱਧ ਹੋਣਾ ਹਾਲੇ ਚੌਥੇ ਮਹੀਨੇ ਗੱਭਣ, ਚਾਰ ਬੱਚੇ ਦਿੰਦੀ ਹੈ, ਚਾਰ ਬੱਚੇ ਦਿੰਦੀ ਹੈ।
ਤੇ ਇੱਕ ਬੱਚੇ ਕਿੰਨੇ ਦਿੰਦੀ ਆ? ਅੱਛਾ, ਉਹ ਚਾਰ ਬੱਚੇ ਦਿੰਦੀ। ਠੀਕ ਹੈ, ਚਲੋ ਜੋ ਵੀ ਆ, ਤੇ ਬਾਕੀ ਆਪਣੀ ਤਸੱਲੀ ਕਰਕੇ ਖੜਨ ਦਾ ਫਰਜ਼ ਜਿਹੜਾ ਤੁਹਾਡਾ ਆਪਣਾ ਆ। ਜੋ ਵੀ ਆ ਇੱਥੋਂ ਹੀ ਵੇਖ ਚਾਖ ਕੇ ਖੜੋ ਜੀ।